ਸਭ ਤੋਂ ਪਹਿਲਾਂ ਅਸੀਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜਿਸ ਨੇ ਸਾਨੂੰ ਇੱਕ ਖਾਸ ਮਕਸਦ ਲਈ ਇਸ ਸੰਸਾਰ ਦੇ ਉੱਤੇ ਭੇਜਿਆ ਸੀ। ਪਰ ਅਸੀਂ ਉਸ ਮਕਸਦ ਨੂੰ ਭੁੱਲ ਕੇ ਅਸੀਂ ਆਪਣੇ ਕੰਮਾਂ ਕਾਰਾਂ ਵਿੱਚ, ਦੁਨਿਆਵੀ ਕੰਮਾਂ ਕਾਰਾਂ 'ਚ ਲੱਗ ਕੇ ਉਸ ਮਾਲਕ ਸੱਚ ਨੂੰ ਭੁਲਾ ਦਿੱਤਾ ਹੈ। ਉਸ ਮਾਲਕ ਨੇ ਸਾਨੂੰ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਇਹ ਇਨਸਾਨੀ ਜਾਮਾ ਬਖਸ਼ਿਸ਼ ਕੀਤਾ ਸੀ। ਉਸ ਨੇ ਆਪਣੇ ਮਿਲਣ ਵਾਸਤੇ ਹੀ ਬਖਸ਼ਿਸ਼ ਕੀਤਾ ਹੈ, ਪਰ ਇੱਥੇ ਆ ਕੇ ਅਸੀਂ ਉਸ ਸੱਚ ਨੂੰ, ਉਸ ਵਾਹਿਗੁਰੂ ਪਰਮੇਸ਼ਰ ਨੂੰ ਭੁਲਾ ਦਿੱਤਾ ਹੈ। ਉਹ ਪਰਮਾਤਮਾ ਸਾਰੇ ਸੰਸਾਰ ਦਾ ਇੱਕ ਹੈ, ਸ੍ਰਿਸ਼ਟੀ ਦਾ ਰਚਨਹਾਰ ਉਹ ਇੱਕੋ ਇੱਕ ਹੈ। ਤਾਂ ਜਦੋਂ ਕਿ ਸ੍ਰਿਸ਼ਟੀ ਜਿਤਨੀ ਵੀ ਹੈ, ਇਸ ਰਚਨਾ ਨੇ ਇੱਕ ਦਿਨ ਨਾਸ਼ ਹੋ ਜਾਣਾ ਹੈ, ਇਸ ਨੇ ਫਨਾਹ ਹੋ ਜਾਣਾ ਹੈ, ਪਰ ਉਹ ਪਰਮਾਤਮਾ ਸੱਚ ਕਦੇ ਨਾਸ਼ ਨਹੀਂ ਹੁੰਦਾ, ਕਦੇ ਫਨਾਹ ਨਹੀਂ ਹੁੰਦਾ। ਉਹ ਹਮੇਸ਼ਾ ਹੀ ਸੱਚ ਰਹਿਣਾ ਹੈ, ਉਹ ਥਿਰ ਰਹਿਣ ਵਾਲਾ ਹੈ। ਇਹਨਾਂ ਸੰਸਾਰ ਦੇ ਵਿੱਚ ਕੋਈ ਵੀ ਚੀਜ਼ ਥਿਰ ਰਹਿਣ ਵਾਲੀ ਨਹੀਂ ਹੈ। ਅਸੀਂ ਜੋ ਵੀ ਅੱਖਾਂ ਨਾਲ ਦੇਖ ਰਹੇ ਹਾਂ, ਇਹ ਸਭ ਕੁਛ ਨਾਸ਼ਵਾਨ ਹੈ। ਤਾਂ ਗੁਰੂ ਸਾਹਿਬ ਫਰਮਾਨ ਕਰਦੇ ਹਨ, ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਕਹਿੰਦੇ ਜੋ ਦਿਨ ਆਉਂਦਾ ਹੈ ਉਹ ਦਿਨ ਚਲਾ ਜਾਂਦਾ ਹੈ। ਕਰਨਾ ਕੂਚ, ਕਹਿੰਦਾ ਇਸ ਸੰਸਾਰ ਤੋਂ ਇੱਕ ਦਿਨ ਅਸੀਂ ਵੀ ਚਲੇ ਜਾਣਾ ਹੈ। ਰਹਿਣ ਥਿਰ ਨਾਹੀ, ਇੱਥੇ ਰਹਿਣ ਵਾਲੀ ਕੋਈ ਵੀ ਚੀਜ਼ ਸਦਾ ਟਿਕੀ ਨਹੀਂ ਰਹਿ ਸਕਦੀ। ਤਾਂ ਗੁਰੂ ਸਾਹਿਬ ਸਾਨੂੰ ਕਹਿੰਦੇ ਨੇ ਕਿ ਇਹ ਫਾਨੀ ਸੰਸਾਰ ਹੀ ਨਾਸ਼ਮਾਨ ਹੈ। ਤਾਂ ਕਬੀਰ ਸਾਹਿਬ ਆਪਣੀ ਬਾਣੀ ਦੇ ਅੰਦਰ ਬੜਾ ਖੋਲ ਖੋਲ ਕੇ ਸਮਝਾਉਂਦੇ ਹਨ। ਆਪ ਕਹਿੰਦੇ ਨੇ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੇ ਸਭ ਕੋਈ। ਕਹਿੰਦੇ ਨੇ ਜਦੋਂ ਤੱਕ ਦੀਵੇ ਦੇ ਅੰਦਰ ਤੇਲ ਹੈ, ਬੱਤੀ ਚਲਦੀ ਰਹਿੰਦੀ ਹੈ, ਤਬ ਤੱਕ ਸਾਨੂੰ ਸਾਰਾ ਕੁਝ ਹੀ ਦਿਸ ਰਿਹਾ ਹੁੰਦਾ ਹੈ।
ਆਪ ਕਬੀਰ ਸਾਹਿਬ ਫਰਮਾਨ ਕਰਦੇ ਹਨ, ਤੇਲ ਜਲੇ ਬਾਤੀ ਠਹਿਰਾਨੀ, ਸੁੰਨਾ ਮੰਦਰ ਹੋਏ। ਜਦੋਂ ਇਹ ਤੇਲ ਜਲ ਜਾਂਦਾ ਹੈ, ਬੱਤੀ ਮੁੱਝ ਜਾਂਦੀ ਹੈ ਤੇ ਇਹ ਸਾਰਾ ਘਰ ਸੁੰਨਾ ਹੋ ਜਾਂਦਾ ਹੈ। ਭਾਵ ਕਿ ਜਦੋਂ ਤੱਕ ਇਹ ਦੀਵਾ ਚੱਲਦਾ ਸੀ ਤਾਂ ਉਸ ਦਾ ਚਾਨਣ ਸੀ, ਜਦੋਂ ਦੀਵਾ ਬੁਝ ਜਾਂਦਾ ਹੈ, ਬੱਤੀ ਬੁਝ ਜਾਂਦੀ ਹੈ, ਉੱਥੇ ਹਨੇਰਾ ਹੋ ਜਾਂਦਾ ਹੈ। ਤੇਲ ਜਲੇ ਬਾਤੀ ਠਹਿਰਾਨੀ, ਸੁੰਨਾ ਮੰਦਰ ਹੋਈ। ਤੇ ਆਪ ਫਰਮਾਨ ਕਰ ਰਹੇ ਹਨ ਕਿ ਕਿ ਜਦੋਂ ਤੱਕ ਪਰਮੇਸ਼ਰ ਨੇ ਸਵਾਂਸਾਂ ਰੂਪੀ ਤੇਲ ਸਾਡੇ ਸਰੀਰ, ਸਾਡੇ ਵਜੂਦ ਦੇ ਅੰਦਰ ਰੱਖਿਆ ਹੋਇਆ ਹੈ, ਉਦੋਂ ਤੱਕ ਸਾਡੇ ਜੀਵਨ ਦੀ ਜੋਤ ਚੱਲਦੀ ਰਹਿੰਦੀ ਹੈ। ਜਿਸ ਦਿਨ ਇਹ ਸਵਾਂਸਾਂ ਰੂਪੀ ਤੇਲ ਖਤਮ ਹੋ ਜਾਣਾ ਹੈ, ਇਹ ਸਾਡੇ ਜੀਵਨ ਦੀ ਜੋਤ ਵੀ ਮੁੱਝ ਜਾਣੀ ਹੈ। ਆਪ ਫਰਮਾ ਰਹੇ ਹਨ ਕਿ ਉਸ ਦਿਨ ਸਾਡੀ ਮੌਤ ਹੋ ਜਾਣੀ ਹੈ ਤੇ ਇਹ ਸਰੀਰ ਨਾਸ਼ ਹੋ ਜਾਣਾ ਹੈ। ਫਰਮਾਨ ਕਰ ਰਹੇ ਹਨ, ਰੇ ਬਉਰੇ ਤੁਹਿ ਘਰੀ ਨ ਰਾਖੀ ਕੋਈ। ਕਹਿੰਦੇ ਇਹ ਮੂਰਖ ਹੈ ਕਮਲੇ, ਜਦੋਂ ਤੇਰੀ ਮੌਤ ਹੋ ਜਾਣੀ ਹੈ, ਜਦੋਂ ਤੂੰ ਨਾਸ਼ ਹੋ ਜਾਣਾ ਹੈ, ਉਸ ਮਾਲਕ ਨੇ ਬੁਲਾ ਲੈਣਾ ਹੈ, ਤੈਨੂੰ ਇੱਕ ਮਿੰਟ ਵਾਸਤੇ ਵੀ ਕਿਸੇ ਘਰੇ ਨਹੀਂ ਰੱਖਣਾ, ਕਿਉਂਕਿ ਤੇਰੇ ਅੰਦਰੋਂ ਉਹ ਆਤਮਾ ਰੂਪੀ ਜੋਤ ਉਹ ਜਾ ਚੁੱਕੀ ਹੁੰਦੀ ਹੈ, ਤੇਰਾ ਸਰੀਰ ਉਸ ਵੇਲੇ ਖਤਮ ਹੋ ਚੁੱਕਾ ਹੁੰਦਾ ਹੈ। ਤਾਂ ਆਪ ਫਰਮ ਆਪ ਸਮਝਾ ਰਹੇ ਹਨ, ਕਾਕੀ ਮਾਤ ਪਿਤਾ ਕਹੂੰ ਕਾਕੋ ਕਮਣ ਪੁਰਖ ਕੀ ਜੋਰੀ। ਕਹਿੰਦੇ ਨੇ ਕਿ ਕਿਹੜੇ ਤੇਰੇ ਮਾਤਾ ਪਿਤਾ ਹਨ ਤੇ ਕਿਹੜੀ ਤੇਰੀ ਵਹੁਟੀ ਹੈ। ਕਹਿੰਦੇ ਹਨ ਕਿ ਇਹ ਸਭ ਮਾਤਾ ਪਿਤਾ, ਸੰਗੀ ਸਾਥੀ, ਰਿਸ਼ਤੇਦਾਰ, ਸਾਡੇ ਯਾਰ ਸੱਜਣ ਦੋਸਤ ਮਿੱਤਰ, ਪੁੱਤਰ ਧੀ, ਜਿਨ੍ਹਾਂ ਨਾਲ ਅਸੀਂ ਪਿਆਰ ਪਾਈ ਬੈਠੇ ਹਾਂ, ਇਹਨਾਂ ਵਿੱਚੋਂ ਸਾਡਾ ਕੋਈ ਵੀ ਨਹੀਂ ਹੈ, ਕਿਉਂਕਿ ਇਹ ਸਭ ਝੂਠ ਦੇ ਰਿਸ਼ਤੇ ਨੇ। ਉਹ ਮਾਲਕ ਜਿਸ ਨੇ ਸਾਨੂੰ ਇਸ ਸੰਸਾਰ 'ਤੇ ਭੇਜਿਆ ਹੈ, ਉਹੀ ਸੱਚ ਹੈ, ਉਹੀ ਥਿਰ ਰਹਿਣ ਵਾਲਾ ਹੈ।
ਘਟ ਫੂਟੇ, ਫਰਮਾ ਆਪ ਸਮਝਾ ਰਹੇ ਹਨ, ਘਟ ਫੂਟੇ ਕੋਈ ਬਾਤ ਨਾ ਪੁੱਛੇ, ਕਾਢੋ ਕਾਢੋ ਹੋਈ। ਕਹਿੰਦੇ ਨੇ ਜਦੋਂ ਸਰੀਰ ਰੂਪੀ ਘੜਾ ਇੱਕ ਦਿਨ ਟੁੱਟ ਜਾਣਾ ਹੈ, ਕੋਈ ਵਾਟ ਨਾ ਪੁੱਛੇ, ਇਹਦੀ ਕਿਸੇ ਨੇ ਖਬਰ ਨਹੀਂ ਲੈਣੀ, ਕਿਸੇ ਨੇ ਇਸ ਨੂੰ ਪੁੱਛਣਾ ਹੀ ਨਹੀਂ। ਬਾਤ ਨਾ ਪੁੱਛੇ ਕਾਢੋ ਕਾਢੋ ਹੋਈ। ਕਹਿੰਦੇ ਚਾਰੇ ਪਾਸੋਂ ਰਿਸ਼ਤੇਦਾਰ, ਸਾਕ ਸੰਬੰਧੀ, ਸੱਜਣ ਮਿੱਤਰ ਸਭ ਨੇ ਕਹਿਣਾ ਹੈ ਇਸ ਨੂੰ ਹੁਣ ਕੱਢੋ, ਇਹਨੂੰ ਹੁਣ ਸ਼ਮਸ਼ਾਨ ਵੱਲ ਲੈ ਕੇ ਚੱਲੋ। ਆਪ ਫਰਮਾਨ ਆਪ ਦੱਸ ਰਹੇ ਹਨ, ਦੋਹਰੀ ਬੈਠੀ ਮਾਤਾ ਰੋਵੇ, ਖਟੀਆ ਲੈ ਗਏ ਭਾਈ। ਕਹਿੰਦੇ ਦਰਵਾਜ਼ੇ ਤੇ ਬੈਠ ਕੇ ਮਾਤਾ ਰੋ ਰਹੀ ਹੈ ਤੇ ਮੰਜੀ ਚੁੱਕ ਕੇ ਲੈ ਕੇ ਉਹਦੇ ਭਾਈ ਸ਼ਮਸ਼ਾਨ ਵੱਲ ਨੂੰ ਜਾ ਰਹੇ ਹਨ। ਕਹਿੰਦੇ ਨੇ ਕਿ ਲਟ ਛਟਕਾਰੈ ਤ੍ਰਿਆ ਰੋਵੇ, ਅੰਸ ਅਕੇਲਾ ਜਾਈ। ਕਹਿੰਦੇ ਨੇ ਕਿ ਇਹ ਵਾਲ ਖਿਲਾਰ ਕੇ ਉਸ ਦੀ ਪਤਨੀ ਰੋ ਰਹੀ ਹੈ ਕਿ ਅੰਸ ਅਕੇਲਾ ਜਾਈ, ਜਿਹੜਾ ਅੰਸ ਭਾਵ ਕਿ ਆਤਮਾ ਰੂਪੀ ਜੀਵ ਇਹ ਇਕੱਲਾ ਹੀ ਜਾਂਦਾ ਹੈ, ਇਸ ਸਰੀਰ ਨੂੰ ਵੀ ਛੱਡ ਕੇ ਚਲਾ ਜਾਂਦਾ ਹੈ। ਤਾਂ ਕਬੀਰ ਸਾਹਿਬ ਸਾਨੂੰ ਫਿਰ ਸਮਝਾ ਰਹੇ ਹਨ, ਕਹਿਤ ਕਬੀਰ ਸੁਣੇ ਰੋ ਸੰਤੋ, ਭੈ ਸਾਗਰ ਕੇ ਤਾਹੀ। ਇਹ ਕਹਿੰਦਾ ਭੈ ਦਾ ਸਾਗਰ ਹੈ, ਸੁਣੋ ਰੇ ਸੰਤੋ। ਕਹਿੰਦੇ ਸੰਤ ਜਨੋ ਇਹ ਸੁਣੋ, ਇਹ ਭੈ ਦਾ ਸਾਗਰ ਹੈ। ਇਸ ਬੰਦੇ ਸਿਰ ਇਸ ਬੰਦੇ ਸਿਰ ਜ਼ੁਲਮ ਹੋਤ ਹੈ। ਕਹਿੰਦਾ ਜਮ ਨਹੀਂ ਹਟੇ ਕਸਾਈ। ਕਹਿੰਦੇ ਨੇ ਇਹਦੇ ਸਿਰ ਕਹਿੰਦੇ ਨੇ ਕਿ ਜ਼ੁਲਮ ਹੁੰਦਾ ਹੈ, ਕਿਉਂਕਿ ਕਰਮਾਂ ਦੇ ਹਿਸਾਬ ਦੇ ਨਾਲ ਜੋ ਕੀਤੇ ਹੁੰਦੇ ਨੇ ਕੰਮ, ਜਮ ਦੂਤ ਆ ਕੇ ਲੈਣ ਆਉਂਦਾ ਹੈ ਜਦੋਂ, ਉਹ ਬਹੁਤ ਦੁੱਖ ਦਿੰਦਾ ਹੈ। ਜਮ ਨਹੀਂ ਹਟੇ ਗੁਸਾਈ, ਜਦੋਂ ਇਸ ਦੀ ਮੌਤ ਹੁੰਦੀ ਹੈ, ਜਮਦੂਤ ਇਹਦੇ ਕਰਮਾਂ ਅਨੁਸਾਰ ਫਿਰ ਉਸ ਉਹਨਾਂ ਦੀ ਮਾਰ ਪੈਂਦੀ ਹੈ। ਕਬੀਰ ਸਾਹਿਬ ਆਪਣੀ ਬਾਣੀ ਦੇ ਅੰਦਰ ਫਰਮਾਨ ਕਰਦੇ ਹਨ, ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਾ ਸਿਹਾ ਜਾਏ। ਕਹਿੰਦੇ ਨੇ ਕਿ ਜਮ ਦਾ ਠੇਂਗਾ ਇੰਨਾ ਬੁਰਾ ਹੈ ਕਿ ਉਹ ਤੈਥੋਂ ਸਿਹਾ ਨਹੀਂ ਜਾਣਾ, ਉਹਦੀ ਮਾਰ ਹੀ ਐਸੀ ਬੁਰੀ ਹੈ।
ਤਾਂ ਫਰਮਾਨ ਕਰ ਰਹੇ ਹਨ ਕਿ ਉਹ ਅਸੀਂ ਆਪਣੀ ਮੌਤ ਤੋਂ ਪਹਿਲਾਂ ਪਹਿਲਾਂ ਉਸ ਵਾਹਿਗੁਰੂ ਦੇ, ਉਸ ਸਤਿਗੁਰੂ ਦੇ, ਉਸ ਮਾਲਕ ਦੇ ਗੁਣ ਗਾਣੇ ਹਨ। ਭਾਵ ਕਿ ਸਿਮਰਨ ਕਰਨਾ ਹੈ, ਭਜਨ ਕਰਨਾ ਹੈ, ਤਾਂ ਕਿ ਉਹਦੇ ਨਾਲ ਮਿਲ ਕੇ ਉਸ ਸੱਚ ਦੇ ਨਾਲ ਆਪਣੀ ਆਤਮਾ ਨੂੰ ਉਸ ਸੱਚੇ ਪਰਮਾਤਮਾ ਨਾਲ ਜੋੜ ਦੇਣਾ ਹੈ। ਤਾਂ ਫਰਮਾਨ ਕਰ ਰਹੇ ਹਨ, ਗੁਰੂ ਸਾਹਿਬ ਕਹਿੰਦੇ ਹਨ ਕਿ ਇਹ ਸਭ ਜੱਗ ਹੀ ਝੂਠ ਦਾ ਹੈ। ਫਰਮਾ ਰਹੇ ਹਨ, ਕੂੜ ਕੂੜੇ ਨੇਹ ਲਗਾ ਵਿਸਰਿਆ ਕਰਤਾਰ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਕਹਿੰਦੇ ਨੇ ਕਿ ਸਾਡਾ ਪ੍ਰੇਮ ਹੀ ਕੂੜ ਨਾਲ ਹੈ, ਸਾਡਾ ਪਿਆਰ ਹੀ ਕੂੜ ਨਾਲ ਹੈ, ਇਹ ਸਾਡਾ ਇਹ ਅਸੀਂ ਇਸ ਦੇ ਨਾਲ ਨੇਹ ਲਗਾਇਆ ਹੋਇਆ ਹੈ, ਇਹਦੇ ਨਾਲ ਹੀ ਪਿਆਰ ਪਾਇਆ ਹੈ। ਵਿਸਰਿਆ ਕਰਤਾਰ, ਸਾਨੂੰ ਉਹ ਪਰਮਾਤਮਾ ਕਰਤਾਰ ਵੀ ਭੁੱਲ ਗਿਆ ਹੈ। ਕਿਸ ਨਾਲ ਕੀਚੈ ਦੋਸਤੀ, ਕਹਿੰਦਾ ਦੋਸਤੀ ਕਰਨ ਦੇ ਕਾਬਲ ਹੀ ਕਿਹੜੀ ਚੀਜ਼ ਇੱਥੇ ਹੈਗੀ। ਕਹਿੰਦਾ ਸੰਸਾਰ ਦੇ ਵਿੱਚ ਦੋਸਤੀ ਕਾਬਲ ਕਰਨ ਦੇ ਕੋਈ ਵੀ ਨਹੀਂ ਹੈ। ਸਭ ਜਗ ਚੱਲਣ ਹਾਰ, ਇਹ ਸਾਰਾ ਜਗਤ ਹੀ ਚਲਾਇਮਾਨ ਹੈ। ਤੇ ਆਪ ਫਰਮਾਨ ਕਰਦੇ ਹਨ, ਸਤਿਗੁਰੂ ਬਾਝ ਨਾ ਬੇਲੀ ਕੋਈ, ਇੱਥੇ ਉੱਥੇ ਰਾਖਾ ਪ੍ਰਭ ਸੋਈ। ਆਪ ਫਰਮਾਨ ਕਰ ਰਹੇ ਹਨ ਕਿ ਸੱਜਣ ਸੋਹੀ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਣ। ਕਹਿੰਦਾ ਜਿੱਥੇ ਸਾਡੇ ਕਰਮਾਂ ਦਾ ਹਿਸਾਬ ਕਿਤਾਬ ਹੋਣਾ ਹੈ, ਉੱਥੇ ਜਿੱਥੇ ਸਾਡਾ ਲੇਖਾ ਮੰਗਿਆ ਜਾਣਾ ਕਰਮਾਂ ਦਾ, ਕਹਿੰਦੇ ਨੇ ਸੱਜਣ ਉਹੀ ਨੇ ਜਿਹੜੇ ਸਾਡੇ ਚੱਲਣ ਵੇਲੇ ਨਾਲ ਚੱਲਣ, ਉੱਥੇ ਸਾਡੇ ਕਰਮਾਂ ਦਾ ਹਿਸਾਬ ਚੁਕਾ ਸਕਣ। ਤਾਂ ਗੁਰੂ ਸਾਹਿਬ ਸਾਨੂੰ ਵੀ ਫਰਮਾਨ ਕਰਦੇ ਹਨ, ਗੁਰੂ ਤੇਗ ਬਹਾਦਰ ਕਹਿੰਦੇ ਹਨ, ਜਗ ਰਚਨਾ ਸਭ ਝੂਠ ਹੈ, ਪਰੋ ਆਜ ਕੋ ਕਾਲ, ਨਾਨਕ ਹਰ ਗੁਣ ਗਾਇ ਲੈ, ਛੱਡ ਸਗਲ ਜੰਜਾਲ। ਕਹਿੰਦਾ ਇਹ ਸੰਸਾਰ ਦੇ ਜੰਜਾਲਾਂ ਨੂੰ ਛੱਡ ਕੇ ਉਸ ਇੱਕ ਪਰਮਾਤਮਾ ਦੇ ਗੁਣਾਂ ਨੂੰ ਗਾ ਲੈ, ਉਸ ਪਰਮੇਸ਼ਰ ਦਾ ਸਿਮਰਨ ਕਰ ਲੈ, ਉਸ ਵਾਹਿਗੁਰੂ ਦਾ ਸਿਮਰਨ ਕਰਕੇ ਉਸ ਸੱਚੇ ਮਾਲਕ ਦੇ ਘਰ ਪਹੁੰਚਣਾ ਹੈ। ਅਸੀਂ ਆਪਣੀ ਆਤਮਾ ਨੂੰ ਉਸ ਸੱਚ ਦੇ ਨਾਲ ਮਿਲਾਉਣਾ ਹੈ। ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਅਸੀਂ ਇਸ ਮਾਲਕ ਨੇ ਸਾਨੂੰ ਜਨਮ ਹੀ ਇਸੇ ਵਾਸਤੇ ਬਖਸ਼ਿਆ ਹੈ ਕਿ ਅਸੀਂ ਉਸ ਸੱਚ ਦੇ ਨਾਲ ਮਿਲਣਾ ਹੈ, ਉਸ ਸੱਚ ਦਾ ਸਿਮਰਨ ਕਰਨਾ ਹੈ। ਤਾਂ ਕਬੀਰ ਸਾਹਿਬ ਦੇ ਆਓ ਅਸੀਂ ਵੀ ਕਬੀਰ ਸਾਹਿਬ ਦੀ ਬਾਣੀ ਤੋਂ ਉਪਦੇਸ਼ ਨੂੰ ਲਾਭ ਉਠਾਈਏ। ਉਹਨਾਂ ਨੇ ਸਾਨੂੰ ਬੜੇ ਸਰਲ ਤੇ ਚੰਗੇ ਤਰੀਕੇ ਦੇ ਨਾਲ ਸਾਨੂੰ ਸਮਝਾਇਆ ਹੈ। ਆਓ ਅੱਜ ਦੇ ਇਸ ਸ਼ਬਦ ਤੋਂ ਆਪਾਂ ਲਾਭ ਉਠਾ ਕੇ ਉਸ ਮਾਲਕ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ।